ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਯਮੁਨਾ ਨਦੀ ਨੂੰ ਸ਼ਾਂਤ ਰਹਿਣ ਦਾ ਆਦੇਸ਼ ਦਿੱਤਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਿਮਾਚਲ ਪ੍ਰਦੇਸ਼ ਦੇ ਇੱਕ ਸ਼ਹਿਰ ਪੌਂਟਾ ਸਾਹਿਬ ਦੇ ਵਿੱਚ ਆਏ ਤੇ ਗੁਰੂ ਸਾਹਿਬਾਨ ਜੀ ਨੂੰ ਇਹ ਸਥਾਨ ਇੰਨਾ ਜ਼ਿਆਦਾ ਸੋਹਣਾ ਲੱਗਿਆ ਕਿ ਆਪ ਜੀ ਇੱਥੇ ਚਾਰ ਸਾਲ ਰਹੇ ਤੇ ਇੱਥੇ ਹੀ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਦਾ ਨਿਰਮਾਣ ਕੀਤਾ। ਗੁਰੂ ਗੋਬਿੰਦ ਸਿੰਘ ਜੀ ਜਿੱਥੇ ਆਪ ਹੀ ਇੱਕ ਮਹਾਨ ਕਵੀ ਸਨ, ਉੱਥੇ ਹੀ ਗੁਰੂ ਸਾਹਿਬਾਨ ਜੀ ਬਹੁਤ ਸਾਰੀਆਂ ਕਵਿਤਾ ਸੁਣਨ ਦਾ ਸ਼ੌਂਕ ਰੱਖਦੇ ਸੀ। ਗੁਰੂ ਸਾਹਿਬਾਨ ਜੀ ਦਰਬਾਰ ਸਜਾਇਆ ਕਰਦੇ ਸੀ ਤੇ ਦੇਸ਼ ਭਰ ਦੇ ਕਵੀ ਆ ਕੇ ਉੱਥੇ ਆਪਣੀਆਂ ਕਵਿਤਾਵਾਂ ਸੁਣਾਏ ਕਰਦੇ ਸੀ। ਪਰ ਇੱਥੇ ਆਏ ਹੋਏ ਕਵੀਆਂ ਨੂੰ ਯਮੁਨਾ ਨਦੀ ਦਾ ਸ਼ੋਰ ਬਹੁਤ ਜ਼ਿਆਦਾ ਤੰਗ ਕਰਦੇ ਸੀ ਤੇ ਫਿਰ ਇੱਕ ਦਿਨ ਉਹ ਸਾਰੇ ਗੁਰੂ ਗੋਬਿੰਦ ਸਿੰਘ ਜੀ ਕੋਲ ਆਏ ਤੇ ਉਹਨਾਂ ਨੂੰ ਸ਼ਿਕਾਇਤ ਕੀਤੀ ਕਿ ਯਮੁਨਾ ਨਦੀ ਦੇ ਸ਼ੋਰ ਕਰਕੇ ਸਾਨੂੰ ਕਵਿਤਾਵਾਂ ਲਿਖਣ ਦੇ ਵਿੱਚ ਅਤੇ ਬੋਲਣ ਦੇ ਵਿੱਚ ਬਹੁਤ ਜ਼ਿਆਦਾ ਮੁਸੀਬਤ ਆਉਂਦੀ ਹੈ। ਜਿਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਯਮੁਨਾ ਨਦੀ ਦੇ ਕੋਲ ਗਏ ਕਿ ਜਦੋਂ ਵੀ ਉਹ ਗੁਰਦੁਆਰਾ ਪੌਂਟਾ ਸਾਹਿਬ ਦੇ ਸਾਈਡ ਚੋਂ ਨਿਕਲੇਗੀ ਤਾਂ ਬਿਲਕੁਲ ਸ਼ਾਂਤ ਹੋ ਕੇ ਨਿਕਲੇਗੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਜਦੋਂ ਵੀ ਯਮੁਨਾ ਨਦੀ ਗੁਰਦੁਆਰਾ ਪੌਂਟਾ ਸਾਹਿਬ ਦੀ ਸਾਈਡ ਚੋਂ ਨਿਕਲਦੀ ਹੈ ਤਾਂ ਬਿਲਕੁਲ ਸ਼ਾਂਤੀ ਦੇ ਨਾਲ ਨਿਕਲਦੀ ਹੈ।